ਇਹਦੇ ਨਾਲ ਨਾਰੀਅਲ ਪਾਣੀ ਪੀਂਦੇ, ਅੱਜ ਉਹਨਾਂ ਦੇ ਫਾਇਦੇ ਨੁਕਸਾਨ ਵੇਖਣ ਦੇ ਆ।
पी रहे हैं तो ये वीडियो जरूर देखें। कुछ लोगों के
ਬਾਈ ਦੋ ਮਿੰਟ, ਦੋ ਮਿੰਟ ਰੁਕੀ।
Coconut water, yes or no? Hydrate the body, yes. Good Motility, yes.
ਕੱਟ ਦੇ ਕੇ।
ਕਰ ਦੇ ਜੈਸਾ।
ਟ੍ਰੈਡਮਿਲ ਖਾ ਸੌ ਮੇਰੀ।
ਲਾ ਕੇ ਹੀ ਆਈ ਆ। ਮੈਂ ਕਿਹਾ ਸਹੁੰ ਖਾਵਾਂ ਐਵੇਂ?
ਚੱਲ।
ਮੈਂ ਤਾਂ ਰਹਿਣਾ ਹੀ ਝੂਠੀ ਆ, ਬਸ ਸਦਾ ਹੀ ਝੂਠੀ ਰਹਿਣਾ ਵਾ।
ਚੱਲ ਚੱਲ, ਟ੍ਰੈਡਮਿਲ ਲਾਉਣੀ ਪੈਣਾ। ਚੱਲ ਚੱਲ ਉੱਠ ਵੀ ਚੱਲ।
ਉੱਠ ਵੀ ਨੀ ਗੁੱਗੂ, ਆਖੇ ਲੱਗ ਜਿਆ ਕਰ।
ਨਹੀਂ ਨਹੀਂ।
ਉੱਥੇ ਕੋਈ ਲੈ ਆਓ। ਕਿਉਂ ਇਹ ਨਹੀਂ ਗੱਟੂ ਜਿਹਾ ਲੋਟ ਆਉਂਦਾ ਬਈ ਇਹ ਪਾ।
ਅੱਜ ਮੰਮੀ ਕੋਲੇ ਜਾਈਂ ਕਿੱਡੀਆਂ ਤੂੰ ਜੱਫੀ ਪਾਈ। ਤੋਬਾ ਤੋਬਾ ਤੋਬਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬੋਲਦੀ ਨੀ ਗੀ। ਤੂੰ ਕਿੱਧਰ ਆਈ ਆ? ਓ ਮਾਣੋ ਆਈ ਜਾਂਦੀ ਓ ਬੋਲਦੀ। Good morning. ਦੇ ਸਕਦੇ ਸਾਹਮਣੇ ਹਰਜੀਤ ਕੌਰ ਬੈਠੀ, ਜਿਹਨੇ ਘੱਟੋ ਘੱਟ ਇਹਨੇ ਪੰਦਰਾਂ ਦਿਨ ਲਾ ਕੇ ਕੋਟੀ ਬਣਾਈ ਭਾਈ, ਠੀਕ ਆ, ਤੇ ਉਹ ਵੀ ਹਲੇ ਪੂਰੀ ਨਹੀਂ ਹੋਈ। ਤੇ ਉਹ ਗੁਰਦੀਪ ਲਾਉਂਦੀ ਆ, ਪੰਜਾਂ ਮਿੰਟਾਂ 'ਚ ਕੋਟੀ ਇੱਕ ਤਿਆਰ ਕਰ ਦਿੰਦੀ ਆ, ਹਨਾ ਗੁਰਦੀਪ?
ਕੋਟੀ ਨਹੀਂ ਤਿਆਰ ਕਰਦੀ ਗੁਰਦੀਪ, ਟੋਪੀ ਤਿਆਰ ਕਰਦੀ ਆ।
ਗੁਰਦੀਪ ਜ਼ਿਆਦਾਤਰ ਟੋਪੀਆਂ ਹੀ ਤਿਆਰ ਕਰੀ ਆਉਂਦੀ, ਕੋਟੀਆਂ ਘੱਟ ਆ। ਸਾਡੇ ਘਰ 'ਚ ਸਾਰਿਆਂ ਨੂੰ ਟੋਪੀਆਂ ਪਵਾ ਦੀਆਂ ਗੁਰਦੀਪ ਨੇ।
ਲੱਗਦੀ ਆ ਪਹਿਲਾਂ ਸਿਰ ਦਾ ਇਲਾਜ।
ਸਾਰਿਆਂ ਦੀ ਉੱਨ ਦੀਆਂ ਟੋਪੀਆਂ ਤਿਆਰ ਕੀਤੀਆਂ ਗੁਰਦੀਪ ਨੇ ਘਰੇ ਬਈ। ਵਿੱਚ ਲਾਉਣੀ ਹੁੰਨੀ ਆ ਹੈ? ਹਾਲੇ ਨਹੀਂ ਚੱਲਣੀ। ਚੱਲ ਆਓ ਵੇਖ ਲਓ ਸਾਡੇ ਮੋਟੀ, ਉਹ ਤੜਕੇ ਨਾਲ ਹੀ ਬਈ ਫੋਨ ਲਾ ਕੇ ਬਹਿ ਜਾਂਦੀ ਇਹਦਾ। ਇਹ ਨਾ ਜਿਵੇਂ ਮਤਲਬ ਸਵੇਰੇ ਸਵੇਰੇ ਬੰਦੇ ਨੂੰ ਮਤਲਬ ਉੱਥੇ ਜਾਣਾ ਪੈਂਦਾ ਹਨਾ ਸ਼ੌਚਾਲੇ ਚ ਆਪਦੇ ਆਪ ਨੂੰ ਮਤਲਬ ਵੀ ਫ੍ਰੀ ਕਰਨ ਵਾਸਤੇ ਵੀ, ਜਿਵੇਂ ਮੰਨ ਕੇ ਚਲੋ ਹਨਾ, ਉਵੇਂ ਹੀ ਇਹ ਕੰਮ ਹੈ। ਸਵੇਰੇ ਸਵੇਰੇ ਸਾਰੀਆਂ ਗੱਲਾਂ ਨਾ ਹੋਣ ਇਹਨਾਂ ਦੀਆਂ ਬੀਬੀਆਂ ਦੀਆਂ ਤੇ ਬਸ ਔਖਾ ਕੰਮ।
ਇਹਦੇ ਨਾਲ ਨਾਰੀਅਲ ਪਾਣੀ ਪੀਂਦੇ, ਅੱਜ ਉਹਨਾਂ ਦੇ ਫਾਇਦੇ ਨੁਕਸਾਨ ਵੇਖਣ ਦੇ ਆ।
पी रहे हैं तो ये वीडियो जरूर देखें। कुछ लोगों के
ਬਾਈ ਦੋ ਮਿੰਟ, ਦੋ ਮਿੰਟ ਰੁਕੀ, ਦੋ ਮਿੰਟ ਕੱਟੀ ਨਾ।
इसमें मौजूद पोटेशियम से सेहत संबंधी परेशानियां हो सकती हैं। चलिए जान। Coconut water, yes or no? Hydrate the body, yes. Good Motility, yes.
ਕੱਟ ਦੇ ਕੇ।
ਤੈਨੂੰ।
Support digestion, soothe mild acid reflux, yes.
ਕਰ ਦੇ ਜੈਸਾ।
ਵੀ ਹਰਜੀਤ ਕੌਰ ਜੀ, ਉਹ ਦਸ ਕਿਲੋ ਦੁੱਧ ਰੱਖ ਦਿਓ ਸੱਚ, ਅੱਜ ਮੁੰਡਿਆਂ ਨੇ ਲੰਗਰ ਲਾਉਣਾ ਆਪਣੇ ਉੱਥੇ।
ਉਹ ਫੜ ਲੈ। ਕਿੱਥੇ?
ਤੈਨੂੰ ਰਾਤ ਹੀ ਦੱਸਿਆ ਸੀ।
ਉਹ ਤੇ ਕੱਲ ਲੈ ਤਾਂ ਗਏ ਆ।
ਅੱਛਾ, ਕੱਲ ਲੈ ਗਏ ਆ। ਚਲੋ ਮੈਂ ਲੇਟ ਹੋ ਗਿਆ, ਸੌਰੀ।
ਤੇ ਸੁੱਤਾ ਪਿਆ ਸੀਗਾ ਉਹ।
ਓਕੇ।
ਪਰਸੋਂ ਅਗਲੇ ਕਹਿ ਕੇ ਗਏ ਸੀ।
ਪਰਸੋਂ ਕਹਿ ਕੇ ਗਏ,
ਨਾਲੇ ਕਿ ਰਾਤ ਨਹੀਂ ਕਹਿ ਕੇ ਗਏ ਸੀ।
ਪਰ ਅੱਜ ਵੀ ਲੈ ਜਾਇਓ। ਲਓ ਵੀ ਕੋਚ ਸਾਹਿਬ ਪਹੁੰਚੇ ਲੇਟ ਆਪਦੀ ਜਿਮ ਤੋਂ ਟ੍ਰੇਨਿੰਗ ਕਰਕੇ। ਦੂਜੇ ਕੋਚ ਸਾਹਿਬ ਪਤਾ ਨਹੀਂ ਕੀ ਚੱਕਰ, ਢਿੱਲੇ ਜੇ ਪੈਂਦੇ ਜਾਂਦੇ ਦਿਨੋਂ ਦਿਨ, ਜਿਵੇਂ ਵਿਆਹ ਲਾਗੇ ਆਈ ਜਾਂਦਾ। ਵੀਰ ਜੀ, ਕੀ ਗੱਲ ਹੋਵੇਂ ਦਿਨੋਂ ਦਿਨ?
ਨੂਰ ਵਧਣਾ ਚਾਹੀਦਾ, ਤੁਹਾਡਾ ਘਟਦਾ ਜਾਂਦਾ, ਕੀ ਗੱਲ ਆ?
ਨੂਰ ਪੂਰਾ ਚਿਹਰੇ ਤੇ ਨੂਰ ਸੌ ਪਰਸੈਂਟ ਠੰਡ ਪਾ ਗਿਆ ਪੂਰੀ।
ਹੈਂ? ਠੰਡ ਤਾਂ ਪੂਰੀ ਪੈਣ ਡਈ ਤੇ
ਪੂਰੀ ਬਹੁਤ ਆ।
ਬਾਈ ਧੁੰਦ ਤਾਂ ਪੈਣੀ ਆ ਫਿਰ। ਦਿਨ ਹੁਣ ਕਿਹੜੇ ਆ? ਸਵਾ ਦੇ ਦਿਨ ਆ ਵੀਰੇ।
ਆਇਆਂ ਦੀ ਟ੍ਰੈਡਮਿਲ ਖਾ ਸੌ ਮੇਰੀ।
ਲਾ ਕੇ ਹੀ ਆਈ ਆ। ਮੈਂ ਕਿਹਾ ਸਹੁੰ ਖਾਵਾਂ, ਐਵੇਂ ਸਹੁੰ ਖਾਂਦੀ ਰਵਾਂਗਾ ਹਰ ਵੇਲੇ।
ਝੂਠ ਕਿਉਂ ਇੰਨਾ ਵੜਿਆ ਹੋਇਆ ਆਪਣੇ ਅੰਦਰ?
ਮੇਰਾ ਝੂਠ ਆ, ਮੈਂ ਤਾਂ ਰਹਿਣਾ ਹੀ ਝੂਠੀ ਆ।
ਟ੍ਰੈਡਮਿਲ ਲਾਉਣੀ ਪੈਣੀ, ਚੱਲ।
ਮੈਂ ਤਾਂ ਰਹਿਣਾ ਹੀ ਝੂਠੀ ਆ, ਬਸ ਸਦਾ ਹੀ ਝੂਠੀ ਰਹਿਣਾ ਵਾ।
ਚੱਲ ਚੱਲ, ਟ੍ਰੈਡਮਿਲ ਲਾਉਣੀ ਪੈਣਾ।
ਜਿਹੜਾ ਸੌ ਖਾਂਦਾ ਹੁੰਦਾ ਉਹ ਬੰਦਾ ਪੱਕਾ ਝੂਠਾ ਹੁੰਦਾ, ਜਿਹੜਾ ਸੌ ਨਹੀਂ ਖਾਂਦਾ ਉਹ ਸੱਚਾ ਹੁੰਦਾ।
ਚੱਲ
ਝੂਠੇ ਸਹੁੰ ਮਿੰਟ ਵਿੱਚ ਦੀ ਖਾ ਜਾਂਦੇ ਆ।
ਚੱਲ ਚੱਲ, ਉੱਠ ਵੀ ਚੱਲ।
ਉੱਠ ਵੀ ਨੀ ਗੁੱਗੂ, ਆਖੇ ਲੱਗ ਜਿਆ ਕਰ।
ਨਹੀਂ ਨਹੀਂ, ਫੜ ਮੋਟੇ ਮਾੜੀ ਜਿਹੀ ਲੈ ਕੇ ਚੱਲ। ਇਹ ਭਰਾਵਾ ਮੇਰੀ ਹੁੱਡੀ ਆ, ਤੇਰੀ ਥੋੜੀ ਆ।
ਉਹ ਮੈਂ ਲਾ ਕੇ ਆਈ ਆ,
ਨੂੰ
ਨਹੀਂ, ਮੇਰੇ ਸਾਹਮਣੇ ਤਾਂ ਕਿਤੇ ਨਹੀਂ ਲਾ ਲੂਗੀ ਆਈ।
ਮੈਂ ਲਾ ਕੇ ਆਈ। ਮੈਂ ਅੱਜ ਅੱਜ ਹੈ ਹੀ ਨਹੀਂ ਸੀ ਉੱਥੇ ਕੋਈ, ਤੇ ਫਿਰ ਮੈਂ ਕੀ ਕਰਦੀ?
ਅੱਜ ਹੈ ਹੀ ਨਹੀਂ ਸੀ ਉੱਥੇ ਕੋਈ। ਲੈ ਆਓ, ਕਿਉਂ ਇਹ ਨਹੀਂ ਗੱਟੂ ਜਿਹਾ ਲੋਟ ਆਉਂਦਾ ਬਈ, ਇਹ ਪਾਲ ਦਾ ਆ ਕਹਿੰਦੇ ਮੇਰੀ ਆ।
ਮੇਰੀ ਹੁੱਡੀ ਆ ਉਹ, ਤੂੰ ਕਦੋਂ ਲੈ ਲਈ? ਇਹ ਆ ਪਤਲੀ ਕੁੜੀ। ਪਤਲੀ ਪਤਾ ਕਿੱਦਾਂ ਹੁੰਦੀ ਇੰਦੀ ਸੈਂਸ? ਇੰਨੀ ਕੁ ਪਤਲੀ ਹੁੰਦੀ ਸੀ, ਪਰ ਹਰਲੀਨ ਤੇਰੇ ਜਿੱਡੇ ਵਾਲ ਨਹੀਂ ਲੰਮੇ ਸੀ ਤੇਰੀ ਮੰਮੀ ਦੇ, ਨਾ ਤੇਰੇ ਜਿੱਡੀਆਂ ਮੋਟੀਆਂ ਅੱਖਾਂ ਸੀ। ਅੱਜ ਮੰਮੀ ਕੋਲੇ ਜਾਈਂ ਕਿੱਡੀਆਂ ਤੂੰ ਜੱਫੀ ਪਾਈ। ਤੌਬਾ ਤੌਬਾ ਤੌਬਾ। ਇਹ ਕੌਣ ਆ? ਮੰਮਾ ਮੋਟੀਆਂ ਹੁੰਦੀਆਂ ਪਤਲੀਆਂ? ਇਹ ਮੋਟੀ ਆ? ਹੈਗੀ ਮੋਟੀ
ਇਹ ਕਹ ਪਿਓਰ ਮੰਮੀ ਆ, ਦੋਗਲੀ ਨਹੀਂ ਕੀ ਮੰਮੀ, ਪਿਓਰ ਮੰਮੀ ਆ।
ਔਰ ਮੋਟੀ ਮੰਮੀ ਆ।
ਕਿੰਨੇ ਕਾਰੀਗਰੀ ਕੀਤੀ ਹੱਥਾਂ ਦੇ ਭਲੇ ਇਹ ਤਾਂ ਦੱਸ। ਆਹ ਵੀ ਕੀਤੀ, ਆਹ ਕੀ ਦਿਲ ਬਣਾਏ ਲੈ ਸਾਰੀਆਂ ਉਂਗਲ
ਨਹੀਂ, ਮੈਂ ਆਹ ਤਾਂ ਹਰਲੀਨ ਨੇ ਬਣਾਈ ਸੀ।
ਦਿਲ ਤੇ ਹੱਥਾਂ ਤੇ ਦੂਜੇ ਬੰਨੇ ਕੀ ਆ?
ਆਹ
ਇਹ ਦੂਜੇ ਬੰਨੇ
ਇਹ
ਹੈ ਲੈ।
ਪ੍ਰਭ ਤੈਨੂੰ ਤੂੰ ਕਿਊਟ ਲੱਗਦਾ ਵਾ? ਨਹੀਂ ਕੀ ਕਿਊਟ? ਲੋਕੀ ਐਵੇਂ ਬਕਵਾਸ ਮਾਰਦੇ ਹੁੰਦੇ ਕਈ ਆ।
ਨਹੀਂ ਪਤਾ।
ਮੋਟਾ ਮਾਮਾ ਵੀ ਕਹਿੰਦਾ ਕਿਊਟ ਆ ਤੂੰ।
ਪਤਾ ਨਹੀਂ, ਪਤਾ ਨਹੀਂ। ਇਹਨੂੰ ਸ਼ਿਕਾਇਤਾਂ ਦੇ ਕੰਮ ਆ।
ਹਾਂ ਮਾਂ,
ਇਹਨੂੰ ਹੁਣੇ ਪੁੱਛ ਲੈ ਏਕਮ ਨੂੰ, ਹੁਣੇ ਕੀ ਵੀ ਸ਼ਿਕਾਇਤ ਲਾਉਣੀ ਤੇ ਹੁਣੇ ਲਾ ਦੇਣੀ ਇਹਨੇ ਕੋਈ ਨਾ ਕੋਈ।
ਚੱਲ ਲਾ ਦਾਂਗੇ,
ਨਾ।
ਇਹ ਚ ਕਿਹੜੀ ਵੱਡੀ ਗੱਲ ਆ ਕਿ
ਉਹ ਤਾਂ ਭੈਣ ਭਰਾਵਾਂ ਦਾ ਪਿਆਰ ਹੁੰਦਾ।
ਨਾਲੇ ਉਹ ਟੀਵੀ, ਮੈਂ ਝੂਠ ਨਹੀਂ ਸ਼ਿਕਾਇਤ ਲਾਉਂਦੀ।
ਝੂਠ ਨਹੀਂ ਬੋਲਦੀ, ਮੈਂ ਸੱਚ ਦੱਸਦੀ ਕਿ ਸ਼ਿਕਾਇਤ ਨਹੀਂ ਲਾਉਂਦੀ, ਮੈਂ ਉਹਦੇ ਬਾਰੇ ਸੱਚ ਦੱਸ ਰਹੀ ਹਨਾ।
ਨਹੀਂ, ਮੈਂ ਉਹਦੇ ਪਰ
ਅੱਜ ਪ੍ਰਭ ਨੇ ਮੇਰੇ ਨਾਲ ਭੱਜਣ ਜਾਣਾ ਨਾ, ਪ੍ਰਭ ਨੇ
ਆਹੋ,
ਨਹੀਂ, ਮੈਂ
ਕਿਉਂ ਨਹੀਂ?
ਚੱਲਾਂਗੇ
ਅੱਜ ਟ੍ਰੈਡਮਿਲ ਤੇ ਲਵਾਉਣਾ ਅੱਧਾ ਘੰਟਾ ਤੇਰਾ ਵੀ, ਤੈਨੂੰ
ਅੱਧਾ ਘੰਟਾ ਨਹੀਂ,
ਟ੍ਰੈਡਮਿਲ ਤੇ।
ਵੇਖੀ ਛਾਣ ਦੇਣ।
ਮਾਸੀ ਜੀ ਕਹਿੰਦੇ ਸੀ ਤੂੰ ਦਸ ਮਿੰਟ ਲਾਇਆ।
ਤੂੰ ਲਾਏ ਅੱਜ?
ਨਹੀਂ ਨਹੀਂ, ਤੇਰਾ ਅੱਧਾ ਘੰਟਾ ਲਵਾਉਣਾ, ਖੜ ਜਾ ਤੇਰਾ।
ਨਹੀਂ, ਅੱਜ ਨਹੀਂ ਲਾਏ।
ਹੁਣ ਲਾ ਜਾ ਕੇ ਫਿਰ।
ਹਾਂ,
ਨਹੀਂ ਲਾ,
ਚੱਲ ਚੱਲ ਆ ਜਾ
ਤੇਰੀ ਵੇਖੀ ਜਾਨ ਕਢਾਉਂਦੇ ਅੱਜ।
ਸ਼ਾਮ ਨੂੰ ਲਾਉਂਗੀ।
ਸ਼ਾਮ ਨੂੰ ਪੱਕਾ ਖੇਡੀ।
ਹਾਂ।
ਸਾਰੇ ਮਾਸਟਰ ਸਲੀਮ ਨੇ ਆਉਣਾ ਇਹ ਜਗਰਾਤਾ ਵਾ ਇੱਥੇ। ਆਹੋ, ਇਹ ਸਾਰੀਆਂ ਲਾਈਟ ਅੱਧੇ ਡੀਜੇ ਇੱਧਰ ਲਾਈ।
ਗੋਲਡ ਕੋਸਟ ਦੇ ਲਾਈਟਾਂ ਕਦੋਂ ਘੱਟ ਉਰਲੇ ਪਾਸੇ ਸਾਰੀਆਂ ਲਾ ਕੇ ਲੈ ਗਿਆ,
ਸਾਰੀਆਂ ਲਾ ਕੇ ਲੈ ਗਿਆ। ਇੱਧਰ ਵੇਖ, ਸਾਰੀਆਂ ਸਾਰੀ ਓਕੇ ਕਰਾਤੀ।
ਸਾਰੀਆਂ ਲਾ ਲਈਆਂ ਇਹਨੇ।
ਲਾਈਟਾਂ ਚੈੱਕ ਕਰੋ, ਕਹਿੰਦਾ ਮੋਗੇ ਦੀਆਂ ਲਾਈਟਾਂ ਮੁਕਾ ਦੀਆਂ ਮੁੰਡੇ ਨੇ, ਪੀਲੀ, ਹਰੀ, ਨੀਲੀ, ਕਾਲੀ, ਚਿੱਟੀ ਸਾਰੀਆਂ।
ਰੰਗ ਸਾਲੇ ਕੋਈ ਨਹੀਂ ਛੱਡਿਆ।
ਓਏ, ਇਹ ਤਾਂ ਦੀਵਾਲੀ ਦੀਵਾਲੀ ਦੇ ਲੜੀਆਂ ਲਾ ਲੈਂਦਾ ਲੋਕਾਂ ਦੀਆਂ, ਮਸ਼ਹੂਰ ਹੈ ਪਿੰਡ 'ਚ ਲੜੀਆਂ ਲਾਉਣ ਵਾਲਾ ਕਹਿੰਦੇ ਇਹਨੂੰ।
ਪੀ ਬੀ ਉਨੱਤੀ ਏ ਐਫ ਉਨਾਸੀ ਸੌ ਚਲਾਨ ਕੀਤਾ ਜਾਵੇ ਜਿਹਦਾ।
ਤੇ ਡੀਜੇ ਵਾਲੀ ਸੰਪਰਕ ਕਰੋ।
ਓਹੋ ਓਏ, ਆ ਰੇਂਜ ਰੋਵਰ ਦਾ ਸਾਈਨ ਮਾਰੀ ਫਿਰਦਾ ਇੱਧਰ।
ਨਹੀਂ ਓਏ, ਡੀਜੇ ਵਾਲੇ ਸੰਪਰਕ ਕਰੋ, ਨੰਬਰ ਦੇ ਦਈਏ ਇਹਦਾ।
ਆਵਾਜ਼ ਸੁਣਾ।
ਆਵਾਜ਼ ਆਵਾਜ਼ ਡੀਜੇ ਵੀ ਹੈ ਕਿ ਡੀਜੇ ਵੀ?
ਨੈਕਸਟ ਓਏ ਨੈਕਸਟ ਸਨੈਪ ਚ ਨੈਕਸਟ ਸਨੈਪ ਚ ਤੁਹਾਨੂੰ ਡੀਜੇ ਚੈੱਕ ਕਰਾਉਨੇ, ਆਵਾਜ਼ ਚੈੱਕ ਕਰਾਉਨੇ ਆ।
ਆਵਾਜ਼ ਨਹੀਂ ਆਵਾਜ਼। ਉਹਦੇ ਸਾਰੇ ਦੁਨੀਆ ਨੇ ਲਾਈਟਾਂ ਲਾ ਲਿਆ ਇੱਥੇ ਵਾਲਾ।
ਓਏ ਚੱਲ ਪਿਆ ਸਪੀਕਰ, ਚੱਲ ਪਿਆ। ਤੂੰ ਜਾਣਦੀ।
ਵਰਿੰਦਰ ਬਰਾੜ ਨੂੰ ਖੰਘ ਲੱਗੀ ਆ।
ਓਏ ਪਾਟੀ ਜਾਂਦੀ। ਓਏ ਆ ਟਿੱਕੀ ਚੱਕ, ਟਿੱਕੀ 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 ਚੱਕ, ਟਿੱਕੀ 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 ਟਿੱਕੀ।
ਸਾਰੇ ਵਿੱਚੇ ਯੂ ਐਸ ਏ ਵਾਲੇ, ਓਹੋ
ਓ ਗਿਫਟ ਗਿਫਟ
ਸਾਲੇ ਉਧਰ ਵਾਲੇ ਮੈਂ ਮੈਂ ਰੱਖੇ ਉਧਰ ਖਾਲੀ।
ਦੇਖੀ ਦੇ ਧੁੰਨੀ ਤੱਕ ਜਾ ਕੇ ਲੱਗਣੀ ਮੇਰੀ ਕਲਮ।
ਓਏ ਆ ਬਲਕ, ਇਹ ਕਿ- ਇਹ ਕਿੱਥੋਂ ਆਇਆ ਵਾਲਾ, ਕਿੱਥੋਂ ਆਇਆ ਇਹ? ਓਏ ਆ ਕਿੱਥੋਂ ਕਿੱਥੋਂ ਆਇਆ ਇਹ? ਆ ਕਿੱਥੋਂ ਆਇਆ? ਕਿੰਨੇ ਉਹ ਆ ਗਿਆ ਓਏ, ਆ ਗਿਆ। ਇਹ ਬਈ ਇਹ ਆਪਣਾ, ਇਹ ਆਪਣੇ ਵਾਲਾ ਦੂਜਾ।
ਆ ਫੜੀ।
ਮਾੜੀ ਨੀਤ ਸਾਰੀ ਜ਼ਿੰਦਗੀ ਜਾਨ ਹੀ ਨਹੀਂ ਬੰਦੇ ਚੋਂ ਰੱਜਿਆ। ਆਹ ਆ ਮੇਰਾ ਮਿੱਠਾ ਥੋੜਾ ਕਹੇ ਪਾਉਣ ਨੂੰ ਯਾਰ। ਬਾਈ ਭਰਾ ਸਾਡਾ ਆਇਆ ਜਿੰਮ ਵਾਲਾ।
ਇਹਦੇ ਨਾਲ ਕੁੜੀ ਭਰਾਵਾ ਗੱਲ ਕਰਨ ਲੱਗੀ, ਉਹ ਕਹਿੰਦੀ ਮੈਨੂੰ ਮੈਚੁਰ ਮੁੰਡੇ ਪਸੰਦ ਐ, ਦਾੜੀ ਚਿੱਟੀ ਕਰਕੇ ਚੱਲ ਗਈ। ਉਮਰ ਵਧਾ ਕੇ ਚੱਲ ਗਿਆ। ਪਰ ਗੱਲ ਵੀਰ ਦੀ ਬਣੀ ਫੇਰ ਵੀ ਨਹੀਂ।
ਵਧੀਆ ਆ। ਕਿੱਥੋਂ ਲਏ ਆ? ਆ ਕਿੱਥੋਂ ਲਏ ਬੂਟ?
ਇਹ ਤਾਂ ਸਾਲੇ ਐਂ ਲੱਗਦੇ ਜਿਵੇਂ ਕੁੜੀਆਂ ਦੇ ਜਵਾਕਾਂ ਦੇ ਚੱਕੇ ਹੁੰਦੇ ਵੇ ਜੋ।
ਸ਼ਕਲ ਵੀ ਲਿਆ।
ਜਿਵੇਂ ਵੇ ਓਏ ਸੈਕਿੰਡ ਹੈਂਡ ਵਾਲੇ ਸਕੂਲ ਦੀਆਂ ਜਵਾਕੜੀਆਂ ਨਹੀਂ ਹੁੰਦੀਆਂ,
ਆ ਬਈ ਸੋਨੇ ਕਹਿਣ ਲੱਗਾ ਸੈਕਿੰਡ ਵਾਲੇ ਕਹਿਣ ਲੱਗਾ ਸੀ ਮੈਂ ਹੈ।
ਜਵਾਕਾਂ ਸਕੂਲ ਦੀਆਂ ਜਵਾਕੜੀਆਂ ਦੀਆਂ, ਉਹ ਕਿੰਡਰਗਾਰਡਨ ਵਾਲੇ ਜਵਾਕ ਨਹੀਂ ਤੇ ਉਹ ਪਾਉਂਦੇ ਹੁੰਦੇ ਐਵੇਂ ਦੇ ਦੀਨਾ ਨਹੀਂ
ਓਏ ਅੱਗੇ ਆਇਆ ਪੂਰਾ ਗੁੱਗੂ ਆ ਜੀ। ਜਾਂ ਸਰੀਰ ਤਾਂ ਮਿੱਟੀ ਆ, ਕੁਛ ਨੀ ਨਾਲ ਲੈ ਜਾਣਾ।
ਬੱਤਾ ਹੁਣ ਚ ਰੱਖ ਲੈ ਸਾਰੇ ਸੁਣੀਆਂ ਲਾ।
ਹਾਂ ਬਸ ਐਂ ਹੀ ਆ। ਤੂੰ ਇੰਨੀ ਮਿਹਨਤ ਕੀਤੀ ਆ, ਚੜਾ ਲਾ ਹਲ, ਨਮੂਨੀਆ ਨਾ ਕਰਾ ਲਈ ਕਿਤੇ ਹੋਰ। ਮੈਂ ਜੱਬ ਪਵਾ ਦੇ ਇੱਥੇ
ਨਹੀਂ ਤਾਂ ਇਹ ਐਡੇ ਸਰੀਰ ਨੂੰ ਨਮੂਨੀਆ ਹੋਣ ਲੱਗ ਪਏ ਬਸ ਫਿਰ।
ਪਰ ਆ ਇਹਦਾ ਕੀ ਹੋਣਾ।
ਗੁਰੂਆ ਮੈਂ ਚੁੱਕੜਿਆ ਦਲੇਰੀ ਆ ਫੁੱਲ। ਚਾਹ ਚੱਕ, ਚਾਹ ਚੱਕ ਦੇ, ਚੱਕ ਦੇ ਸਾਰੇ।
ਤੇ ਉਹ ਲੈ ਉਹ ਗਲੀਸ ਲਾ।
ਲੈ ਆ ਜਾਲ ਜੇ ਤੇ ਜ- ਪਹਿਲਾਂ ਜਾਲ ਜਿਹਾ, ਹੁਣ ਤਾਰਾਂ ਹੀ ਲਾਈਆਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।